Moga 'ਚ ਸੀਨੀਅਰ ਕਾਂਗਰਸੀ ਆਗੂ ਜੋਧਾ ਸਿੰਘ ਬਰਾੜ ਤੇ ਨਕਾਬਪੋਸ਼ ਵਿਅਕਤੀਆਂ ਨੇ ਜਾਨਲੇਵਾ ਹਮਲਾ ਕੀਤਾ। ਇਸ ਮੌਕੇ ਮੀਡੀਆ ਦੇ ਰੂਬਰੂ ਹੁੰਦਿਆਂ ਜੋਧਾ ਸਿੰਘ ਨੇ ਆਪਣੀ ਹੀ ਸਰਕਾਰ ਤੇ ਸਵਾਲ ਚੁੱਕਦਿਆਂ ਕਿਹਾ ਹੈ ਕਿ ਜੇਕਰ ਖੁਦ ਕਾਂਗਰਸੀ ਆਗੂ ਹੀ ਮਹਿਫੂਜ਼ ਨਹੀਂ ਨੇ ਤਾਂ ਆਮ ਲੋਕਾਂ ਦਾ ਕੀ ਹਾਲ ਹੋਵੇਗਾ। ਇਸ ਦੌਰਾਨ ਉਹਨਾਂ ਜ਼ਿਲ੍ਹਾ ਪੁਲਿਸ ਮੁਖੀ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਕਾਰਵਾਈ ਕੀਤੀ ਜਾਵੇ।
ਕੱਲ੍ਹ ਜੀ ਤਕਰੀਬਨ 10:30 10:45 ਵਜੇ ਮੈਂ ਕੋਟਕਪੂਰਾ ਰੋਡ ਤੋਂ ਇੱਕ ਭੋਗ ਸੀ ਕਾਲੇ ਕੇ ਰੋਡ ਤੇ, ਉੱਧਰ ਨੂੰ ਆ ਰਿਹਾ ਸੀ ਤੇ ਗੱਡੀ ਦੇ ਮੂਹਰੇ ਯਕਦਮ ਮੋਟਰਸਾਈਕਲ ਸਵਾਰਾਂ ਨੇ ਮੋਟਰ ਉਹਨਾਂ ਦੇ ਮੂੰਹ ਬੰਨੇ ਹੋਏ ਸੀ ਤੇ ਗੱਡੀ ਰੁਕਵਾ ਲਈ ਮੇਰੀ। ਗੱਡੀ ਰੁਕਵਾ ਕੇ ਤੇ ਧੱਕੇ ਨਾਲ ਮੇਰੀ ਖੱਬੇ ਹੱਥ ਵਾਲੀ ਬਾਰੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਬਾਰੀ ਲੌਕ ਹੋਣ ਕਰਕੇ ਮਗਰੋਂ ਉਹਨਾਂ ਨੇ ਹਥਿਆਰ ਦੇ ਨਾਲ, ਜੋ ਹਾਕੀ ਸੀ ਤੇ ਇੱਕ ਦੇ ਹੱਥ 'ਚ ਰਾਡ ਸੀ, ਉਹਨਾਂ ਨੇ ਉੱਪਰ ਮੂਹਰਲੇ ਪਾਸੇ ਸ਼ੀਸ਼ੇ 'ਤੇ ਵਾਰ ਕੀਤਾ ਤੇ ਇਸ ਕਰਕੇ ਮੈਂ ਆਪਦੀ ਜਾਨ ਨੂੰ ਬਚਾ ਕੇ ਮਸਾਂ ਹੀ ਗੱਡੀ ਸਾਈਡ ਤੋਂ ਦੀ ਕੱਢ ਕੇ ਉੱਥੋਂ ਭੱਜਿਆ ਜੀ।
ਜਾਣਕਾਰੀ ਮੁਤਾਬਕ ਜਦੋਂ ਕਾਂਗਰਸੀ ਆਗੂ ਸਵੇਰੇ ਘਰੋਂ ਨਿਕਲਿਆ ਸੀ ਤਾਂ ਬਾਈਪਾਸ ਤੇ ਦੋ ਅਣਪਛਾਤੇ ਮੂੰਹ ਬੰਨੇ ਵਿਅਕਤੀਆਂ ਨੇ ਆਗੂ ਦੀ ਗੱਡੀ ਦਾ ਪਿੱਛਾ ਕੀਤਾ ਅਤੇ ਗੱਡੀ ਰੋਕ ਕੇ ਜਾਨਲੇਵਾ ਹਮਲਾ ਕਰ ਦਿੱਤਾ। ਕਾਂਗਰਸੀ ਆਗੂ ਮੁਤਾਬਕ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਲੋਹੇ ਦੀ ਰਾਡ ਲੱਗਣ ਕਾਰਨ ਟੁੱਟ ਗਿਆ, ਪਰ ਉਹਨਾਂ ਨੇ ਗੱਡੀ ਭਜਾ ਕੇ ਆਪਣੀ ਜਾਨ ਬਚਾ ਲਈ।
ਇਹ ਜਿਹੜਾ ਸਾਡਾ ਦੋਸਤ ਦਲਜੋਧਨ ਸਿੰਘ ਹੈ, ਇੱਕ ਸੀਨੀਅਰ ਕਾਂਗਰਸੀ ਆਗੂ ਹੈ। ਜਦੋਂ ਇੱਕ ਸੀਨੀਅਰ ਕਾਂਗਰਸੀ ਆਗੂ ਤੇ ਇਹੋ ਜਿਹੇ ਮਾੜੇ ਅਨਸਰ ਜਿਹੜੇ ਆ, ਉਹਨੂੰ ਰਸਤੇ 'ਚ ਜਾਂਦੇ ਨੂੰ ਰੋਕ ਕੇ ਉਹ ਤੇ ਜਾਨਲੇਵਾ ਹਮਲਾ ਕਰਦੇ ਆ, ਇਹ ਇੱਕ ਮੈਨੂੰ ਤਾਂ ਇਹ ਲੱਗਦਾ ਵੀ ਪ੍ਰਸ਼ਾਸਨ ਦੀ ਨਲਾਇਕੀ ਹੈ। ਇੱਕ ਇਹੋ ਜਿਹੇ ਗੁੰਡੇ ਅਨਸਰਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਜੇ ਸੀਨੀਅਰ ਕਾਂਗਰਸੀ ਆਗੂ ਹੀ ਮਹਿਫੂਜ਼ ਨਹੀਂ ਗੇ ਤੇ ਫਿਰ ਆਮ ਲੋਕ ਕੀ ਸੋਚਣਗੇ? ਅਸੀਂ ਤੇ ਇਹੀ ਮੰਗ ਕਰਦੇ ਹਾਂ ਵੀ ਜੋ ਵੀ ਇਹ ਗੁੰਡੇ ਅਨਸਰ ਆ ਜਾਂ ਕੋਈ ਵੀ ਮਾੜਾ ਅਨਸਰ ਆ, ਇਹਨਾਂ ਨੂੰ ਪ੍ਰਸ਼ਾਸਨ ਨੂੰ ਕਾਬੂ ਕਰਕੇ ਲੋਕਾਂ ਨੂੰ ਇਨਸਾਫ, ਜੋਧਾ ਬਰਾੜ ਨੂੰ ਇਨਸਾਫ ਦੇਣਾ ਚਾਹੀਦਾ ਤੇ ਲੋਕਾਂ ਦੀ ਸੁਰੱਖਿਆ ਕਰਨੀ ਚਾਹੀਦੀ।
ਜੀ, ਕੀ ਹੋਇਆ?
ਬਹਰਹਾਲ ਕਾਂਗਰਸੀ ਆਗੂ ਨੇ ਪ੍ਰਸ਼ਾਸਨ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਦੀ ਅਪੀਲ ਕੀਤੀ ਹੈ। ਨਾਲ ਹੀ ਉਹਨਾਂ ਨੇ ਆਪਣੀ ਸਰਕਾਰ ਤੇ ਸਵਾਲ ਚੁੱਕੇ ਨੇ ਕਿ ਜੇਕਰ ਸੂਬੇ ਵਿੱਚ ਰਾਜਨੀਤਿਕ ਬੰਦੇ ਹੀ ਸੇਫ ਨਹੀਂ ਤਾਂ ਆਮ ਲੋਕਾਂ ਦਾ ਰੱਬ ਹੀ ਰਾਖਾ। Moga ਤੋਂ ਜੋਗਿੰਦਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।